ਵਾਹਿਗੁਰੂ ਜੀ ਸਰਬੱਤ ਦਾ ਭਲਾ ਕਰਿਓ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਲਓ ਜੀ ਗਾਇਸ, ਅੱਜ ਸਾਡਾ ਘਰ ਸਾਰਾ ਕਲੀਨ ਐਂਡ ਨੀਟ। ਸੋ ਮੈਂ ਪਹਿਲੇ ਸੈਟੀ ਸੈਟੀ ਐਕਚੁਅਲੀ ਸਾਫ ਸੁਥਰੀ ਕਰ ਲਈ। ਸੋ ਟੇਬਲ we, everything is clean. ਸੋ ਚੱਲਦੇ ਹਾਂ ਅਨਦਰ ਸਾਈਡ ਤੇ, ਵੇਖਦੇ ਹਾਂ ਕਿਚਨ ਤੇ ਬੱਚਿਆਂ ਨੂੰ। So let's go guys, time ਹੋ ਗਿਆ ਬਹੁਤ ਜ਼ਿਆਦਾ। ਸੋ ਚੱਲਦੇ ਹਾਂ ਕਿਚਨ ਤੇ, ਦਿੰਦੇ ਹਾਂ ਇਹਨਾਂ ਨੂੰ ਪਾਪੜੀਆਂ। ਸੋ ਬੱਚਿਆਂ ਨੇ ਖਾ ਲੀਆਂ ਪਾਪੜੀਆਂ ਤੇ ਅਸੀਂ ਚੱਲਦੇ ਹਾਂ ਕਿ ਬਾਹਰ ਬਾਹਰ ਦਾ ਵਿਊ ਦਿਖਾਲਦੀ ਹਾਂ। ਹਜੇ ਨਾ ਸੱਤ ਅੱਠ ਵਜੇ ਦਾ ਟਾਈਮ ਆ ਤੇ ਮੈਂ ਕਿਹਾ ਚੱਲ ਬਾਹਰ ਦਾ ਵਿਊ ਦਿਖਾਲਦੀ ਹਾਂ। ਮਾਰਨਿੰਗ ਵਲੋਗ ਬਹੁਤ ਸੋਹਣਾ ਲੱਗਦਾ। Good morning guys. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ, ਵਾਹਿਗੁਰੂ ਜੀ ਦੀ ਕਿਰਪਾ, ਸਾਰੀ ਚੜ੍ਹਦੀ ਕਲਾ ਐਂਡ ਮੈਂ ਵੀ ਚੜ੍ਹਦੀ ਕਲਾ ਵਿੱਚ ਹਾਂ। ਸੋ ਡੇਲੀ ਰੂਟੀਨ ਡੇਲੀ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਤੇ ਨਿੱਘਾ ਸਵਾਗਤ। ਸੋ ਇੱਥੇ ਪਿਆਰਾ ਜਿਹਾ ਵਿਊ ਮਾਰਨਿੰਗ ਦਾ, ਓ ਮਾਈ ਗੋਡ। ਸੋ ਰਾਤ ਨੂੰ ਤਾਂ ਬਹੁਤ ਹੀ ਚਾਨਣ ਹੁੰਦਾ ਨਾ, ਸਾਰਾ ਕੁਝ ਜਗਦਾ ਹੈ ਰਾਤ ਨੂੰ। ਰਾਤ ਨੂੰ ਤਾਂ ਇੱਕਦਮ ਚਾਨਣ ਹੁੰਦਾ। ਸੋ ਅੱਜ ਸਿਟੀ ਦੀਆਂ ਸਾਡੀ ਉਹ ਦੇਖ ਲਓ, ਸਿਟੀ ਸਾਡੀ ਜਗਣ ਦੀ ਬਿਲਡਿੰਗ ਆ, ਹਜੇ ਲਾਈਟ ਬੰਦ ਨਹੀਂ ਹੋਈ, ਹੋਣ ਹੀ ਵਾਲੀ ਆ। ਸੋ ਆ ਹੈਗੀ ਸਾਡੀ ਪਿਆਰੀ ਜੀ ਲੰਡਨ ਦੀ ਸਿਟੀ, ਸੋ ਬਿਊਟੀਫੁਲ। ਸੋ ਠੰਡ ਬਹੁਤ ਆ ਤੇ ਅੱਠ ਨੌਂ ਵਜੇ ਦਾ ਟਾਈਮ ਹੋ ਚੁੱਕਾ ਏ ਤੇ ਆਹ ਦੇਖ ਲਓ, ਮੈਂ ਐਰਕੀ ਸਨੋ ਨਹੀਂ ਪਈ। ਅਸੀਂ ਸੋਚਿਆ ਸਨੋ ਪਊਗੀ ਬਟ ਸਨੋ ਨਹੀਂ ਪਈ। So let's go guys inside. Very very cold today, oh my goodness. So ਮੇਰੀ ਤਾਂ ਸੱਚੀ ਕੁਲਫੀ ਜੰਮ ਜਾਂਦੀ ਰਾਤ ਦਾ ਟਾਈਮ, ਓ ਮਾਈ ਗੋਡ। ਰਾਤ ਦਾ ਟਾਈਮ ਨਹੀਂ, ਸਵੇਰ ਦਾ ਟਾਈਮ। ਸੋ ਸਵੇਰੇ ਸਵੇਰੇ ਜਿੱਥੋਂ ਤੱਕ ਚਾਹ ਨਾ ਮਿਲੇ, ਕੰਮ ਨਹੀਂ ਸਰਨਾ। ਸੋ ਭੱਜਦੇ ਆ ਕਿਚਨ ਤੇ, ਪੀਂਦੇ ਆ ਕੱਪ ਆਫ ਟੀ ਤੇ ਮਿਲਦੇ ਆ ਤੁਹਾਨੂੰ। Hi guys, welcome back to my channel. I hope everyone is okay. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ, ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ ਐਂਡ ਮੈਂ ਵੀ ਚੜ੍ਹਦੀ ਕਲਾ ਵਿੱਚ ਹਾਂ। ਸੋ ਡੇਲੀ ਰੂਟੀਨ ਡੇਲੀ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਤੇ ਨਿੱਘਾ ਸਵਾਗਤ। ਸੋ ਲਓ ਜੀ ਗਾਇਸ, ਨਵਾਂ ਵਲੌਗ ਲੈ ਕੇ ਆ ਚੁੱਕੀ ਹਾਂ। ਅੱਜ ਹੈਗਾ ਡੇ ਫ੍ਰੀ। ਸੋ ਤੀਸਰਾ ਦਿਨ ਹੋ ਚੁੱਕਾ ਆ, ਮਾਰਨਿੰਗ ਦੀ ਸ਼ੁਰੂਆਤ ਹੋ ਚੁੱਕੀ ਆ। ਐਕਚੁਅਲੀ ਹੁਣ ਤਾਂ ਆਫਟਰਨੂਨ ਦੀ ਸ਼ੁਰੂਆਤ ਆ। ਸੋ ਬੱਚਿਆਂ ਨੂੰ ਦਿੱਤਾ ਬ੍ਰੇਕਫਾਸਟ ਤੇ ਬਾਕੀ ਸਾਰਾ ਕਲੀਨਿੰਗ ਵਗੈਰਾ ਕਰ ਚੁੱਕੀ ਆ। ਸੋ ਹੁਣ ਥੋੜਾ ਬਹੁਤਾ ਮੈਂ ਕਰਨਾ ਆ ਤੇ ਕਿਚਨ ਦਾ ਕੰਮ, ਉਹ ਵੀ ਕਰਦੀ ਆ। ਟਾਈਡੀ ਅਪ, ਧਨੀਆ ਵਗੈਰਾ ਕੱਟ ਵੱਢ ਕਰਨਾ, ਉਹ ਵੀ ਕੱਟਦੀ ਆ। ਸੋ ਬੱਚਿਆਂ ਨੂੰ ਦੇਣੀ ਆ ਲੰਚ ਬਣਾ ਕੇ ਤੇ ਮੈਂ ਪੀਣੀ ਆ ਕੱਪ ਆਫ ਟੀ। ਟੀ ਮੇਰੀ ਐਕਚੁਅਲੀ ਬਣੀ ਹੋਈ ਆ, ਕਿਚਨ ਵਿੱਚ ਪਈ ਆ, ਬਸ ਮੈਂ ਪੀਣੀ ਆ। ਸੋ ਮੈਂ ਕਿਹਾ ਚਲ ਗਾਇਸ ਨੂੰ ਵੀ ਹੈਲੋ ਹਾਈ ਕਰਨਾ ਜ਼ਰੂਰੀ ਆ। ਸੋ ਮੈਂ ਤੁਹਾਡੇ ਸਾਰਿਆਂ ਦਾ ਹਾਲ ਚਾਲ ਪੁੱਛਣ ਡਈ ਆ। ਮੈਂ ਕਿਹਾ ਸਾਰੇ ਠੀਕ ਠਾਕ, ਵਾਹਿਗੁਰੂ ਦੀ ਕਿਰਪਾ ਹੈ ਨਾ? ਹਾਂਜੀ, ਕਿਰਪਾ ਹੈ, ਮੈਨੂੰ ਪਤਾ ਆ। ਕਮੈਂਟ ਤੁਹਾਡੇ ਪੜ੍ਹਦੀ ਰਹਿੰਦੀ ਆ, ਵੈਰੀ ਨਾਈਸ, ਵੈਰੀ ਵਧੀਆ ਵਧੀਆ, ਮੈਂ ਬਹੁਤ ਚੰਗਾ ਲੱਗਦਾ। Thank you so much comment ਕਰਨ ਵਾਸਤੇ, ਇੰਨਾ ਪਿਆਰ ਦੇਣ ਵਾਸਤੇ। ਤੇ ਪਤਾ ਨਹੀਂ ਕੀ ਹੋ ਗਿਆ ਵੀ ਵਿਊ ਬਹੁਤ ਜ਼ਿਆਦਾ ਡਾਊਨ ਹੋ ਗਏ। ਪਿੱਛੇ ਜੇ ਮੇਰੇ ਉੱਤੇ ਚਲ ਗਏ ਸੀ, ਫੇਰ ਥੱਲੇ ਆ ਗਿਆ। ਮਗਰ ਪਤਾ ਕੀ ਹੁੰਦਾ ਆ, ਚਾਰ ਪੰਜ ਦਿਨ ਜਦੋਂ ਵਲੋਗਿੰਗ ਨਾ ਕਰੋ, ਨਾ ਵੀਡੀਓ ਅਪਲੋਡ ਕਰੋ ਨਾ, ਤੇ ਫਿਰ ਇਹੀ ਹਾਲ ਹੁੰਦਾ ਆ। ਸੋ ਮੈਂ ਨਾ ਚਾਰ ਪੰਜ ਦਿਨ ਵੀਡੀਓ ਨਹੀਂ ਪਾਉਂਦੀ ਰਹੀ, ਕਸ ਥੋੜੀ ਛੁੱਟੀਆਂ ਹੀ ਤੇ ਆਪ ਫਿਰ ਰਿਲੈਕਸ ਕਰਦੀ ਰਹੀ ਹਾਂ ਮਜ਼ੇ ਨਾਲ, ਤੇ ਰਿਲੈਕਸ ਕਰਦੀ ਕਰਦੀ ਵਿਊ ਡਾਊਨ ਹੋ ਗਿਆ। ਹੁਣ ਮੈਂ ਕਿੱਦਾਂ ਆਪਣੇ ਵਿਊ ਅਪ ਲੈ ਕੇ ਜਾਵਾਂ, ਕਿੱਦਾਂ ਮੈਂ ਵਾਇਰਲ ਕਰਾਂ ਆਪਣੀ ਵੀਡੀਓ ਨੂੰ? ਵਾਹਿਗੁਰੂ ਪਲੀਜ਼ ਮੇਰੀ ਵੀਡੀਓ ਨੂੰ ਵਾਇਰਲ ਕਰ ਦਿਓ। ਸੋ ਤੁਸੀਂ ਵੀ ਥੋੜਾ ਹੈਲਪ ਕਰਿਆ ਕਰੋ ਤੇ ਫੁੱਲ ਵਾਚ ਕਰਿਆ ਕਰੋ, ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਿਆ ਕਰੋ। ਚਲੋ ਚੱਲਦੇ ਆ ਕਿਚਨ ਤੇ। ਸੋ ਗਾਇਸ, ਫਤਿਹ ਸਿੰਘ ਨਾ ਕਾਫੀ ਚਿਰ ਦਾ ਮੰਗਣ ਦਿਆ ਸੀ ਤੇ ਮੈਂ ਲੈ ਕੇ ਨਹੀਂ ਦਿੱਤੇ, ਤੇ ਹੁਣ ਕ੍ਰਿਸਮਸ ਚੱਲ ਗਈ ਆ ਤੇ ਹੁਣ ਹੋ ਗਏ ਸੀ ਥੋੜੇ ਸਸਤੇ ਤੇ ਮੈਂ ਲੈ ਕੇ ਆਈ ਆ ਫਤਿਹ ਵਾਸਤੇ। ਸੋ ਫਤਿਹ ਨੂੰ ਦਿੰਦੇ ਆ surprise. Fateh, close your eyes, I'm coming, coming. Close your eyes. Mm. Fateh Singh, can you open your eyes? Well done. ਚਾਰ ਸਾਹਿਬਜ਼ਾਦੇ ਦੇ ਨਾਂ ਸੁਣਾਓ ਪਹਿਲੇ।
ਬਾਬਾ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਹੱਥ ਜੋੜ ਕੇ, ਹੱਥ ਜੋੜ ਕੇ। Well done. ਪੱਗ ਆਪੇ ਬੰਨੀ ਤੁਸੀਂ?
Yeah.
ਆਪੇ ਬੰਨੀ ਆ, ਵੈਰੀ ਨਾਈਸ। ਤੁਸੀਂ ਤੇ ਆਪਣੇ ਦਾਦੇ ਵਾਂਗੂ ਬੰਨੀ ਆ ਕਿ ਨਾਨੇ ਵਾਂਗੂ ਬੰਨੀ ਆ?
ਨਾਨਾ।
ਨਾਨਾ ਦਾਦਾ ਦੋਨੇ ਵਾਂਗੂ। ਓ, ਵੈਲ ਡਨ। ਸੋ ਲਓ ਜੀ ਫਤਿਹ ਸਿੰਘ, here you go boy, here you go. This is your surprise. Did you like it?
Yeah.
Did you like it? Can you show me and show guys? Very nice. Now it's a cheaper, Fateh. This is really cheaper now. Guess it.
Uh,
Guess it. How much is this?
Uh, um, um,
Guess ਹੀ ਰਹਿਣ ਦੇ ਭਰਾਵਾ। ਸੋ ਗੈਸ ਹੀ ਰਹਿਣ ਦੇ। ਚੱਲ ਤੂੰ ਓਪਨ ਕਰ ਤੇ।
No, sixty-eight pound, guys.
sixty-eight. Okay, ਚੱਲ you can open it and eat it.
Yeah.
Open ਕਰ ਲਓ ਫਤਿਹ ਸਿੰਘ ਜੀ। Mm, show me. Wow, ਇਹ ਨਿਕਲਿਆ ਤੁਹਾਡਾ। ਚੱਲ ਇਹਨੂੰ ਓਪਨ ਕਰਕੇ ਦੇਖੋ ਕੀ ਹੈਗਾ ਆ।
Yeah.
ਸੇ ਓਪਨ। ਵੀਰ ਨੂੰ ਵੀ ਦੇ ਦੀ, ਠੀਕ ਹੈ? Sharing is caring.
Well,
Okay, ਆ ਮੁੰਡਾ ਸਾਡਾ ਸ਼ੇਅਰ ਕਰਦਾ ਹੈ ਸਾਰਾ ਸਮਾਨ।
well, Santa.
Wow, Santa ਵਾਲੀ chocolate. Show me, show guys, everyone. Oh, this is really nice. Show, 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 show the. Mmm, yummy, yummy, yummy in the tummy, Fateh Singh. ਚਲੋ ਈਟ ਕਰ ਲਓ ਹੁਣ ਤੇ ਮੈਂ ਚੱਲਦੀ ਆ ਕਿਚਨ ਤੇ ਬਣਾਉਣੀ ਆ ਹੋਰ ਕੁਝ ਖਾਣ ਪੀਣ ਵਾਸਤੇ। ਓਕੇ, ਸੋ ਲਓ ਜੀ ਗਾਇਸ, ਫਾਈਨਲੀ ਅੱਜ ਸਾਡੇ ਘਰ ਬਣਿਆ ਤੜਕਾ ਬੀਨਸ। ਸੋ ਮੈਂ ਤੜਕੇ ਵਾਲੇ ਬੀਨਸ ਤੇ ਨਾਲੇ ਜੈਕ ਪਟਾਟੋ ਸੋ ਅਵਨ ਵਿੱਚ ਰੱਖਿਆ ਥੋੜਾ ਸਮਾਨ ਬੱਚਿਆਂ ਦਾ ਤੇ ਬਰਗਰ ਵੀ। ਸੋ ਲਓ ਜੀ ਗਾਇਸ, ਇਹਦੇ ਵਿੱਚ ਚੀਜ਼ ਵਗੈਰਾ ਪਾ ਕੇ ਬਣ ਚੁੱਕਾ ਹੈ ਤੇ ਇਹਦੇ ਪਲੇਟ ਉੱਤੇ ਰੱਖ ਦਿੱਤਾ ਆ ਤੇ ਹੁਣ ਇਹਦੇ ਉੱਤੇ ਪਾਵਾਂਗੇ ਯੰਮੀ ਯੰਮੀ ਤੜਕਾ ਬੀਨਸ। ਸੋ ਫਤਿਹ ਤੇ ਤੇਗ ਕਹਿੰਦੇ ਅੱਜ ਨਾ ਸਾਨੂੰ ਜੈਕ ਪਟੈਟੋ ਬਣਾ ਕੇ ਦੇ। ਮੈਂ ਕਿਹਾ ਚਲੋ ਬਣਾ ਕੇ ਦਿੰਨੀ ਆ। ਸੋ ਲਓ ਜੀ ਗਾਇਸ, ਜੈਕ ਪਟੈਟੋ ਸਾਡਾ ਬਣ ਚੁੱਕਾ ਹੈ ਤੇ ਇਹਦੇ ਉੱਤੇ ਪਾਉਣ ਲੱਗਿਆ ਬੀਨਸ। ਮਮ ਸੋ ਯਮੀ। ਚੀਜ਼ ਐਕਚੁਅਲੀ ਮੈਂ ਕੱਟ ਕੇ ਨਾ ਵਿੱਚੇ ਹੀ ਪਾਤਾ ਸੀ। ਸੋ ਯਮੀ ਯਮੀ ਸਾਡੇ ਜੈਕ ਪਟੈਟੋ, ਤੜਕਾ ਬੀਨਸ ਐਂਡ ਨਾਲ ਬਫਰ। ਸੋ ਲਓ ਜੀ ਗਾਇਸ, ਬਣ ਚੁੱਕੀ ਹੈ ਤੇ ਤੇਗ ਦੀ ਪਲੇਟ ਸੱਜ ਕੇ ਹੋ ਗਈ ਤਿਆਰ।
Here you go, boy, come on quickly. Oh my God. So Tegh ਨੇ ਲੈ ਲਿਆ ਤੇ ਆ ਮੇਰਾ ਥੋੜਾ ਜਿਹਾ ਮੈਂ ਵੀ ਲਿਆ। ਮੈਂ ਬੀਨਸ ਤੇ ਇੱਕ dry burger, actually oil free, oil ਨਹੀਂ ਮੈਂ ਬਿਲਕੁਲ ਵੀ ਲਾਇਆ ਤੇ ਮਾਈਕ੍ਰੋਵੇਵ ਵਿੱਚ ਹੀ ਰੱਖ ਰਹੀ ਹਾਂ, ਅਵਨ ਵਿੱਚ ਹੀ ਬਣਾਉਂਦੀ ਆ। ਸੋ ਫਤਿਹ ਨੇ ਲਿਆ ਆਲੂ, ਆਲੂ ਦੇ ਵਿੱਚ ਪਾਇਆ ਚੀਜ਼। ਇਹਨੇ ਨਾ ਛਿੱਲੜ ਲਾਹ ਦਿੱਤੇ ਆਲੂ ਦੇ, ਕਸ ਉਹ ਨਾ ਖਾਂਦਾ ਨਹੀਂ ਤੇ ਫਿਰ ਮੈਂ ਛਿੱਲੜ ਲਾਹ ਕੇ ਦੇ ਦਿੱਤੇ। ਸੋ ਮੇਰੇ ਉੱਤੇ ਨਹੀਂ ਬੀਨਸ ਪਾਏ ਤੇ ਨਾਲ ਮੈਂ ਇਹਨੂੰ ਇੱਕ ਮੈਂ ਕਿਹਾ ਬ੍ਰੈਡ ਵੀ ਦੇ ਦਿੰਦੀ ਆ। ਸੋ ਬੱਚਾ ਹੈ ਨਾ, ਫਿਰ ਲਾਈਕ ਉਹ ਥੋੜਾ ਜਿਹਾ ਇਹਨੇ ਖਾਣਾ ਹੁੰਦਾ ਤੇ ਮੈਂ ਕਿਹਾ ਚੱਲ ਬੀਨਸ ਵੀ ਥੋੜੇ ਪਾ ਦਿੰਦੀ ਆ। ਸੋ ਇੱਧਰ ਹੁਣ ਮੈਂ ਨਾ ਦੂਜਾ ਕੰਮ ਕਰ ਲੈਂਦੀ ਆ ਫਟਾਫਟ। ਸੋ ਲਓ ਜੀ ਗਾਇਸ, ਇੱਥੇ ਨਾ ਮੈਂ ਧਨੀਆ ਧੋ ਕੇ ਤੇ ਇਹਨੂੰ ਮੈਂ ਕਰ ਲਿਆ ਡਰਾਈ ਤੇ ਹੁਣ ਇਹਨੂੰ ਕੱਟ ਕੇ ਤੇ ਰੱਖਦੇ ਆ ਡੱਬੇ ਵਿੱਚ ਪਾ ਕੇ। ਸੋ ਗਾਇਸ, ਐਕਚੁਅਲੀ ਨਾ ਦੋ ਦਿਨ ਦਾ ਧਨੀਆ ਪਿਆ ਸੀ ਤੇ ਮੈਂ ਕਿਹਾ ਖਰਾਬ ਨਾ ਹੋ ਜੇ ਕਿਧਰੇ। ਸੋ ਮੈਂ ਵਾਸ਼ ਕਰਕੇ ਨਾ ਤੇ ਮੈਂ ਇਹਨੂੰ ਮੈਂ ਕਿਹਾ ਹੁਣ ਕੱਟ ਲੈਂਦੀ ਹਾਂ। ਚਲੋ ਫਟਾਫਟ ਮਾਰਦੇ ਆ ਚਾਕੂ ਤੇ ਕੱਟ ਵੱਢ ਕੇ ਕਰਦੇ ਆ ਪਾਸੇ। ਸੋ ਲਓ ਜੀ ਗਾਇਸ, ਇੱਥੇ ਮੈਂ ਹਰਾ ਧਨੀਆ ਸਾਰਾ ਕੱਟ ਲਿਆ ਜੀ ਤੇ ਇਹਨੂੰ ਰੱਖਣ ਲੱਗੀ ਹਾਂ ਫ੍ਰਿਜ 'ਚ। ਸੋ ਮੈਂ ਧਨੀਆ ਲੈ ਕੇ ਆਈ ਸੀ, ਮੈਂ ਕਿਹਾ ਚਲ ਇਹਨੂੰ ਹੁਣ ਕੱਟ ਕੇ ਨਾ ਫਰੀਜ਼ ਕਰ ਲੈਂਦੀ ਹਾਂ, ਸੋ ਸਬਜ਼ੀ ਵਿੱਚ ਪਾਉਣ ਲੱਗੇ ਠੀਕ ਰਹਿੰਦਾ। ਸੋ ਉਹ ਜਿਹੜੀ ਆਈਸਕ੍ਰੀਮ ਵਾਲੀ ਬਚੀ ਸੀ ਨਾ, ਉਸੇ ਵਿੱਚ ਹੀ ਮੈਂ ਡੱਬੇ ਵਿੱਚ ਹੀ ਪਾ ਲਿਆ, ਸੋ ਧੋ ਕੇ। ਸੋ ਲਓ ਜੀ ਗਾਇਸ, ਇਹਨੂੰ ਰੱਖ ਦਿੰਦੇ ਆ ਫ੍ਰਿਜ ਤੇ। ਸੋ ਲਓ ਜੀ ਗਾਇਸ, ਫਤਿਹ ਸਿੰਘ ਨੇ ਅੱਜ ਸੋਹਣੀ ਸੋਹਣੀ ਦਸਤਾਰਾਂ ਬੰਨ੍ਹ ਬੰਨ੍ਹ ਦਿਖਾਉਂਦੇ ਆਏ। ਹੁਣ ਕਿਹਦੇ ਵਾਂਗੂ ਦਸਤਾਰ ਬੰਨ੍ਹੀ ਸੀ ਬੱਬੂ ਨੇ?
Uh, turban.
Turban ਬੰਨ੍ਹੀ ਸੀ। ਕਿਹਦੇ ਵਾਂਗੂ ਬੰਨ੍ਹੀ ਸੀ ਪੱਗ? ਦਾਦੇ ਵਾਂਗੂ।
Uh,
ਹੁਣ ਆਪਣੇ ਦਾਦੇ ਵਾਂਗੂ ਬੰਨ੍ਹੀ। ਪਹਿਲੇ ਨਾਨੀ ਵਾਂਗੂ ਬੰਨ੍ਹੀ ਸੀ, ਪਹਿਲੇ ਆਪਣੇ ਨਾਨੇ ਵਾਂਗੂ ਬੰਨ੍ਹੀ ਸੀ, ਹੁਣ ਦਾਦੇ ਵਾਂਗੂ। ਸੋ ਅੱਜ ਸਾਡਾ ਫਤਿਹ ਸਿੰਘ ਤੇ ਬੜੀਆਂ ਵਧੀਆ ਵਧੀਆ ਪੱਗਾਂ ਬੰਨ੍ਹਣ ਲੱਗ ਪਿਆ। ਸੋ ਆਪੇ ਬੰਨ੍ਹੀ ਆ? ਚੱਲ ਝੂਠਿਆ, ਕਿਹਨੇ ਬੰਨ੍ਹੀ ਆ?
ਮੈਂ।
ਚੱਲ ਝੂਠ, ਟੈਲ ਮੀ ਟਰੂ, ਕਿਹਨੇ ਬੰਨ੍ਹੀ ਆ?
No, I'm not laughing.
You are lion.
No.
ਤੇਗੇ ਨੇ ਬੰਨ੍ਹੀ ਹੈ ਨਾ? Tell me true.
No. No, he I did that.
Don't be lion. ਯੋ ਉਹ ਕੇਸ ਵੀ ਨਿਕਲੇ, ਫਿਰ ਤੂੰ ਹੀ ਬੰਨ੍ਹੀ ਲੱਗਦਾ। ਉਹ ਕੇਸ ਨਿਕਲੇ ਹੋਏ ਆ, ਵੇਖ। ਸ਼ੋ ਮੇਰੇ ਬੇਬੀ ਨੇ ਅੱਜ cute, look at me, look at me, ah handsome, my baby handsome. ਸੋ ਲਓ ਜੀ ਗਾਇਸ, ਅੱਜ ਸਾਡੇ ਘਰ ਬਣਨ ਲੱਗੀ ਆ ਪਨੀਰ ਦੀ ਭੁਰਜੀ। ਸੋ ਮੈਂ ਇੱਥੇ ਸਾਰਾ ਸਮਾਨ ਕੱਟ ਵੱਟ ਲਿਆ ਏ। ਸੋ ਅਨੀਅਨ ਕੱਟੇ ਆ, ਗ੍ਰੀਨ ਚਿੱਲੀ, ਟਮਾਟਰ ਲਏ ਟਮਾਟਰ ਲਏ ਆ ਤੇ ਥੋੜਾ ਜਿਹਾ ਮੈਂ ਲਏ ਆ ਮਟਰ। ਸੋ ਆ ਹੈਗਾ ਮਸ਼ਰੂਮ, ਇਹਨਾਂ ਨੂੰ ਬਸ ਕੱਟਣਾ ਆ। ਤੇ ਇੱਧਰ ਆ ਮੈਂ ਅਨੀਅਨ, ਗਾਰਲਿਕ ਤੇ ਜਿੰਜਰ ਇੱਥੇ ਰੱਖ ਲਿਆ ਦਾਲ ਦਾ ਤੜਕਾ ਸਮਾਨ ਤਿਆਰ ਕਰਨ ਲਈ। ਸੋ ਨਾਲ ਪਨੀਰ ਦੀ ਭੁਰਜੀ ਤੇ ਨਾਲ ਬਣੂਗੀ ਦਾਲ। ਦਾਲ ਜਦੋਂ ਨਾ ਸਾਡੇ ਘਰ ਇਹ ਹੁੰਦਾ ਆ ਕਿ ਜਦੋਂ ਪਨੀਰ, ਲਾਈਕ ਪਨੀਰ ਜਾਂ ਕੋਈ ਵੀ ਭੁਰਜੀ ਬਣਦੀ ਆ ਨਾ, ਫਿਰ ਦਾਲ ਬਣਦੀ ਆ। ਸੋ ਉੱਥੇ ਦਾਲ ਹੋਣ ਦੀ ਸਾਡੀ, ਓ ਮਾਈ ਗੋਡ, ਸੋ ਗਰਮ। ਸੋ ਮੈਂ ਕਿਹਾ ਚੱਲ ਦਾਲ ਵੀ ਅੱਜ ਨਾਲ ਬਣਾ ਲੈਂਦੇ ਆ। ਸੋ ਯੈਲੋ ਦਾਲ ਬਣੇਗੀ ਐਂਡ ਪਨੀਰ ਭੁਰਜੀ। ਸੋ ਬਣਾ ਕੇ ਨਾ ਗਾਇਸ ਤੇ ਫਿਰ ਮੈਂ ਤੁਹਾਨੂੰ ਮਿਲਦੀ ਆ ਹੁਣੇ।
ਸੋ ਲਓ ਜੀ ਗਾਇਸ, ਫਾਈਨਲੀ ਨਾ ਤੜਕੇ ਦੀ ਹੋਣ ਦੀ ਤਿਆਰੀ, ਦਾਲ ਤੜਕਾ। ਭੁਰਜੀ ਮੇਰੀ ਬਣ ਚੁੱਕੀ ਹੈ, ਭੁਰਜੀ ਨੂੰ ਕਰ ਦਿੱਤਾ ਸਾਈਡ ਤੇ। ਤੇ ਇੱਥੇ ਨਾ ਮੈਂ ਆਹ ਸਾਰਾ ਕੁਛ ਤੜਕਾ ਵਗੈਰਾ ਭੁੰਨ ਲਿਆ ਤੇ ਦਾਲ ਕਰਨ ਲੱਗੀ ਆ add. So onion, garlic, ginger, green chilli ਸਭ ਕੁਝ ਪਾ ਕੇ, ਨੂਣ, ਮਿਰਚ, ਮਸਾਲਾ ਸੁੱਟ ਕੇ ਤੇ ਹੁਣ ਇਹਦੇ 'ਚ ਐਡ ਕਰਨ ਲੱਗੀ ਆ ਦਾਲ। ਚਲੋ ਜੀ, ਇਹਨੂੰ ਕਰ ਦੋ ਮਿਕਸ ਤੇ ਹੋ ਚੁੱਕੀ ਆ ਮੇਰੀ ਦਾਲ। ਐਕਚੁਅਲੀ ਹਲੇ ਨਾ ਪਤਲੀ ਬਹੁਤ ਆ, ਇਹਦਾ ਪਾਣੀ ਸੁੱਕ ਜਾਣਾ। ਜਦੋਂ ਪਾਣੀ ਸੁੱਕ ਜਾਊਗਾ, ਕੌਲੀ 'ਚ ਪਾਉਂਗੀ ਤੇ ਦਿਖਾ ਲੂੰਗੀ। ਤੇ ਓਨਾ ਚਿਰ ਅਸੀਂ ਦੇਖਣ ਜਾਂਦੇ ਹਾਂ ਫਤਿਹ ਸਿੰਘ ਨੂੰ। ਚਲੋ ਜੀ, ਚੱਲਦੇ ਹਾਂ, ਫਤਿਹ ਸਿੰਘ ਨੂੰ ਦੇਖਦੇ ਹਾਂ। ਬੜੀਆਂ ਸੋਹਣੀਆਂ ਸੋਹਣੀਆਂ ਪੱਗਾਂ ਬੰਨੀਆਂ ਅੱਜ ਮੇਰੇ ਬੇਬੀ ਨੇ। ਸੋ ਗਾਇਸ, ਫਤਿਹ ਨੇ ਅੱਜ ਫਸਟ ਟਾਈਮ ਦਸਤਾਰ ਬੰਨੀ। Look at me, first time ਦਸਤਾਰ ਬੰਨੀ ਫਤਿਹ ਨੇ ਪੱਗ। ਮਾਈ ਬੇਬੀ ਨੇ ਪੱਗ ਬੰਨੀ ਫਸਟ ਟਾਈਮ, ਸੋ ਕਿਊਟ। ਕੀ ਵੇਖਦਾ ਸੀ? ਹਮ ਓ ਕਾਰਟੂਨ ਵਗੈਰਾ ਆਏ ਵੇ ਭਰਾਵਾ, ਹੋਰੀਬਲ ਚੀਜ਼ਾਂ ਵੇਖਣ ਦਿਆਂ। ਚੱਲ ਆ, ਤੇਰੇ ਟੈਡੀ ਬੇਅਰ ਵੀ ਬਹੁਤ ਪਿਆਰੇ ਪਿਆਰੇ, ਸੋਹਣੇ ਸੋਹਣੇ ਲੱਗਣ ਦੇ ਤੇਰੇ ਨਾਲ ਦੇ। ਉਹ ਸਪਾਈਡਰਮੈਨ ਤੇਰੇ ਨਾਲ ਮੈਚਿੰਗ ਹੁੰਦੇ ਆ ਫਤਿਹ, ਰੈੱਡ ਰੈੱਡ ਐਂਡ ਬਲੂ ਪੱਗ, ਔਰ ਇਹ ਵੀ ਬਲੂ। ਚੱਲ ਬਾਏ ਕਰ ਦੋ, ਹੈਲੋ ਗਾਇਸ ਨੂੰ ਕਰ ਦੋ।
Hello guys, welcome back to channel, like and subscribe.
Good boy. ਸੋ ਲਓ ਜੀ ਗਾਇਸ, ਸਾਰਾ ਦਿਨ ਕੰਮ ਕਾਰ, ਅਪ ਡਾਊਨ, ਪੰਜਾਬੀ ਮਦਰ ਦਾ ਇਹੀ ਹਾਲ ਹੁੰਦਾ, ਇੰਡੀਅਨ ਮੋਮ ਦਾ। ਸੋ ਕੁਕਿੰਗ, ਕਲੀਨਿੰਗ, ਬੱਚਿਆਂ ਨੂੰ breakfast, lunch, dinner, so every day same routine ਹੁੰਦੀ ਸਾਡੀ। ਸੋ ਲਓ ਜੀ, ਹਨੇਰਾ ਪੈ ਚੁੱਕਾ ਹੈ ਬਾਹਰ ਹੁਣ, ਤੁਸੀਂ ਦੇਖ ਲਓ, ਸਵੇਰ ਦੀ ਲੱਗੀ ਹੈ ਤੇ ਸ਼ਾਮ ਪੈ ਗਈ ਆ ਤੇ ਹੁਣੇ ਰਾਤ ਵੀ ਪੈ ਗਈ ਹੈ ਨਾਲ ਹੀ। ਸੋ ਹੁਣੇ ਕਰ ਕਰਵਾਉਣੀ ਆ ਇਹਨਾਂ ਨੂੰ ਡਿਨਰ ਤੇ ਦਿਖਾ ਲੂੰਗੀ ਤੁਹਾਨੂੰ ਤੇ ਥੋੜਾ ਜਿਹਾ ਬਾਹਰ ਦਾ ਵੀ ਦਿਖਾ ਦੂੰਗੀ। ਸੋ ਮਿਲਾਂਗੇ ਨਵੇਂ ਤੇ ਵਧੀਆ ਵਲੋਗ ਨਾਲ ਕੱਲ ਨੂੰ ਜਾ ਕੇ। ਸੋ ਇੱਥੋਂ ਤੱਕ ਹੀ, ਵਾਹਿਗੁਰੂ ਸਾਰਿਆਂ ਦਾ ਭਲਾ ਕਰੇ ਤੇ ਆਮ ਸੋ ਟਾਇਰਡ। ਤੇ ਹੁਣ ਮੈਂ ਚੱਲੀ ਥੋੜਾ ਕਿਚਨ ਤੇ ਤੇ ਵੀ ਉਹਨਾਂ ਨੂੰ ਡਿਨਰ ਬਣਾ ਕੇ ਦੇਣੀ ਹੈ ਤੇ ਦਿਖਾ ਆ ਤੁਹਾਨੂੰ। ਓਕੇ ਬਾਏ, ਮਿਲਦੇ ਹਾਂ। ਸੋ ਲਓ ਜੀ ਗਾਇਸ, ਵੇਖ ਲਓ, ਹਨੇਰਾ ਪੈ ਹੀ ਚੁੱਕਿਆ ਜਿਹੜਾ ਐਂਡ ਵਾਲਾ ਟਾਈਮ ਆਣਾ। ਚਲੋ ਮੈਂ ਕਿਹਾ ਇੱਧਰੋਂ ਦਿਖਾਲਦੀ ਹਾਂ ਅੱਜ ਤੁਹਾਨੂੰ, ਰੋਜ਼ ਉੱਧਰ ਥਾਣੀ ਦਿਖਾਲਦੀ ਰਹਿੰਦੀ ਹਾਂ। ਸੋ ਆ ਦੇਖ ਲਓ, ਹੁਣ ਵੱਜ ਗਏ ਨੌਂ o'clock। ਸਵੇਰੇ ਮਾਰਨਿੰਗ ਤੋਂ ਸਟਾਰਟ ਹੁੰਨੇ ਆ, ਸਾਡੇ ਵੱਜ ਜਾਂਦੇ ਆ ਨੌਂ ਐਵਰੀ ਟਾਈਮ। ਸੋ ਚਲੋ ਜੀ, ਹੁਣ ਕਰਦੇ ਆ ਵਲੌਗ the and. ਮਿਲਾਂਗੇ ਨਵੇਂ ਤੇ ਵਧੀਆ ਵਲੌਗ ਨਾਲ। Bye bye guys. Dinner ਵਗੈਰਾ ਸਾਰਾ ਕੁਝ ਹੋ ਚੁੱਕਾ ਹੈ, ਕਲੀਨਿੰਗ ਤੇ ਸਾਰੇ ਜਣੇ ਵੇਖ ਲਓ, ਹੁਣ ਕੋਈ ਵੀ ਨਹੀਂ ਇੱਥੇ ਹੈਗਾ, ਖਾਲੀ ਆ ਨਾ, ਕੋਈ ਨਜ਼ਰ ਨਹੀਂ ਆਉਂਦਿਆ। ਸੋ ਐਕਚੁਅਲੀ ਹੁਣ ਕਰਦੇ ਆ ਸਭ ਨੂੰ good night. Good night guys, bye bye, look after yourself. ਮਿਲਾਂਗੇ ਨਵੇਂ ਤੇ ਵਧੀਆ ਵਲੌਗ ਨਾਲ ਟੁਮਾਰੋ। Bye bye.